ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਇੱਕ ਵਾਰ ਫਿਰ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲ ਖੜੇ ਹੋ ਚੁੱਕੇ ਨੇ। ਕੋਰਟ ਕੰਪਲੈਕਸ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਰੀਕ ਭੁਗਤਣ ਆਏ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਤਾੜ-ਤਾੜ ਤਿੰਨ ਤੋਂ ਚਾਰ ਰਾਉਂਡ ਫਾਇਰ ਕੱਢੇ ਗਏ ਨੇ, ਜਿਸ ਦੇ ਵਿੱਚ ਆਕਾਸ਼ ਨਾਂ ਦਾ ਵਿਅਕਤੀ ਆ ਜਿਹੜਾ ਤਰੀਕ ਭੁਗਤਣ ਆਇਆ ਹੁੰਦਾ, ਉਸ ਦੇ ਗੋਲੀ ਲੱਗਦੀ ਆ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ। ਫਾਜ਼ਿਲਕਾ ਦੇ ਅਬੋਹਰ ਕੋਰਟ ਕੰਪਲੈਕਸ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਅਤੇ ਉਸ ਤੋਂ ਬਾਅਦ ਆਕਾਸ਼ ਨਾਂ ਦੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਵਿਅਕਤੀ ਨੂੰ ਨਜ਼ਦੀਕੀ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਜਾਂਦਾ, ਜਿੱਥੇ ਜਾ ਕੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਹਾਲਾਂਕਿ ਮੌਕੇ ਤੇ ਜਦੋਂ ਇਹ ਸਾਰਾ ਘਟਨਾਕ੍ਰਮ ਵਕਤ ਵਾਪਰਦਾ, ਕਿਉਂਕਿ ਕੋਰਟ ਕੰਪਲੈਕਸ ਉਹ ਜਗ੍ਹਾ ਹੁੰਦੀ ਆ ਵਕੀਲਾਂ ਦੀ ਪਾਰਕਿੰਗ ਦੇ ਵਿੱਚ ਸਾਰੀ ਘਟਨਾ ਵਾਪਰੀ, ਉੱਥੇ ਪਹਿਲਾਂ ਹੀ ਪੁਲਿਸ ਤਾਇਨਾਤ ਹੁੰਦੀ ਆ, ਪਰ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪੁਲਿਸ ਨਫਰੀ ਆ ਜਿਹੜੀ ਤਾਇਨਾਤ ਕਰ ਦਿੱਤੀ ਗਿਆ। ਪੁਲਿਸ ਪ੍ਰਸ਼ਾਸਨ ਪਹੁੰਚਿਆ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਜਾਂਚ ਕਰਕੇ ਮਿਸਾਲੀ ਕਾਰਵਾਈ ਹੈ ਜਿਹੜੀ ਇਹਨਾਂ ਮੁਲਜ਼ਮਾਂ ਦੇ ਉੱਪਰ, ਜਿਨ੍ਹਾਂ ਨੇ ਕੋਰਟ ਕੰਪਲੈਕਸ ਦੇ ਵਿੱਚ ਵੱਡੀ ਕਾਰਵਾਈ, ਵੱਡੀ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ। ਹਾਲਾਂਕਿ ਇਹ ਨਹੀਂ ਪਤਾ ਕਿ ਆਕਾਸ਼ ਨਾਂ ਦਾ ਵਿਅਕਤੀ ਜਿਹੜਾ ਤਰੀਕ ਭੁਗਤਣ ਆਇਆ ਸੀ, ਉਸ ਦਾ ਕਿਹੜਾ ਮਾਮਲਾ ਸੀ, ਕਿਸ ਮਾਮਲੇ ਦੇ ਵਿੱਚ ਤਰੀਕ ਭੁਗਤਣ ਆਇਆ ਸੀ, ਜਾਂ ਪਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਕਤਲ ਕੀਤਾ, ਉਹਨਾਂ ਦੇ ਨਾਲ ਕੀ ਕੋਈ ਰੌਲਾ ਸੀ, ਕੋਈ ਰੰਜਿਸ਼ ਸੀ, ਇਹ ਸਾਰਾ ਕੁਝ ਹਲੇ ਸਪਸ਼ਟ ਹੋਣਾ। ਪਰ ਅਹਿਮ ਖਬਰ ਆ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲ ਖੜੇ ਹੋਏ ਨੇ। ਵਕੀਲਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਵਕੀਲਾਂ ਦੀ ਪਾਰਕਿੰਗ ਦੇ ਵਿੱਚ ਅਬੋਹਰ ਕੋਰਟ ਕੰਪਲੈਕਸ ਦੇ ਵਿੱਚ ਗੋਲੀਆਂ ਚੱਲੀਆਂ ਨੇ। ਤਿੰਨ ਤੋਂ ਚਾਰ ਵਿਅਕਤੀ ਆਉਂਦੇ ਨੇ, ਤਿੰਨ ਤੋਂ ਚਾਰ ਇਹ ਰਾਉਂਡ ਫਾਇਰ ਕੱਢੇ ਜਾਂਦੇ ਨੇ, ਜਿਸ ਦੇ ਵਿੱਚ ਆਕਾਸ਼ ਨਾਂ ਦਾ ਵਿਅਕਤੀ ਹੁੰਦਾ, ਤਰੀਕ ਭੁਗਤਣ ਆਇਆ ਹੁੰਦਾ, ਉਸਦੇ ਗੋਲੀਆਂ ਲੱਗਦੀਆਂ ਨੇ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਜਾਂਚ ਪੜਤਾਲ ਕਰਨ ਦੇ ਲਈ ਪਹੁੰਚੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਨਿਰਪੱਖ ਜਾਂਚ ਕਰਕੇ ਮਿਸਾਲੀ ਕਾਰਵਾਈ ਇਹਨਾਂ ਮੁਲਜ਼ਮਾਂ ਦੇ ਉੱਪਰ ਕਰਾਂਗੇ। ਤੇ ਉਧਰਲੇ ਪਾਸੇ ਵਕੀਲਾਂ ਦੇ ਵੱਲੋਂ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲ ਚੁੱਕੇ ਗਏ ਨੇ।
ਬਹੁਤ ਮਾੜੀ ਘਟਨਾ ਹੈ ਜੀ। ਬਹੁਤ ਘਟਨਾ ਜਿਹੜੀ ਇਹ ਹੋਈ ਹੈ, ਦਿਲ ਦਹਿਲਾਉਣ ਵਾਲੀ ਹੈ। ਹਰ ਬੰਦੇ ਦੇ ਮਨ ਦੇ ਵਿੱਚ ਡਰ ਬੈਠ ਚੁੱਕਿਆ ਹੈ। ਕੋਈ ਆਦਮੀ ਸੇਫ ਨਹੀਂ ਹੈ, ਕਿਉਂਕਿ ਸਾਰੇ ਪਾਸੇ ਐਡਮਿਨਿਸਟ੍ਰੇਟਿਵ ਸਟਾਫ ਸਾਰਾ ਹੈ ਜੀ, ਜਿਸ ਨੂੰ ਲੋਕ ਸੇਫ ਸਮਝਦੇ ਹਨ ਉਹਨੂੰ ਵੀ। ਬਹੁਤ ਸ਼ਰਮਨਾਕ ਵਾਲੀ ਗੱਲ ਹੈ ਜੀ। Law and order maintain fully ਹੋਣਾ ਚਾਹੀਦਾ ਹੈ। ਇਸ ਕਰਕੇ ਜਿਹੜਾ ਅੱਜ ਹੈ, ਹਰ ਲੋਕਾਂ ਦੇ ਮਨ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਇੱਧਰ ਦੀ ਹੋ ਕੇ ਕੋਰਟ 'ਚ ਜਾ ਰਿਹਾ ਸੀ ਤਾਂ ਮੈਂ ਜਦੋਂ ਘੁੰਮ ਕੇ ਦੇਖਿਆ ਨਾ, ਮੈਂ ਐਂ ਲੱਗਾ ਜਿਵੇਂ ਪਟਾਕੇ ਦੀ ਆਵਾਜ਼ ਆਈ ਹੈ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਦੇਖਿਆ ਨਾ, ਦੋ ਬੰਦੇ ਗੱਡੀ ਚੋਂ ਨਿਕਲ ਕੇ ਇੱਧਰ ਨੂੰ ਭੱਜੇ ਆ।
ਅੱਛਾ।
ਉਹ ਅੰਦਰ ਚਲੇ ਗਏ ਸਾਡੇ ਜਿਹੜਾ ਸੇਵਾ ਕੇਂਦਰ ਉਸ ਪਾਸੇ। ਮੈਂ ਪੁੱਛਿਆ ਕੀ ਗੱਲ, ਉਹ ਕਹਿੰਦੇ ਆ ਸਾਡੇ ਤੇ ਗੋਲੀ ਚੱਲ ਗਈ। ਜਦੋਂ ਦੋ ਤਿੰਨ ਫਾਇਰ ਹੋਏ, ਉਸ ਤੋਂ ਬਾਅਦ ਫਿਰ ਉਹ ਇੱਧਰ ਦੀ ਘੁੰਮ ਕੇ ਆਏ ਆ। ਅਸੀਂ ਪਿੱਛੇ ਆਏ, ਆ ਕੇ ਦੇਖਿਆ ਵੀ ਬੰਦਾ ਇੱਕ ਗੋਲੀ ਵੱਜੀ ਸੀ, ਧੌਣ ਵੀ ਲਮਕੀ ਪਈ ਸੀ। ਫਿਰ ਉਹ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਬਸ।
ਕੋਈ ਬੰਦਾ ਪਤਾ ਹੈ ਕੌਣ ਸੀ?
ਨਹੀਂ ਨਹੀਂ, ਇਹਦੇ ਬਾਰੇ ਸਾਨੂੰ ਮੈਂ ਤਾਂ ਬਸ ਸਾਨੂੰ ਤਾਂ ਦੇਖਿਆ ਦੋ ਤਿੰਨ ਫਾਇਰ ਹੋਏ ਸਾਡੇ।
ਇਸ ਦੇ ਬਾਰੇ ਠੀਕ। ਠੀਕ।
ਆਪਾਂ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਕਿ ਤਸੀਰ ਕੰਪਲੈਕਸ ਦੀ ਜਿਹੜੀ ਪਾਰਕਿੰਗ ਦੇ ਵਿੱਚ ਜਿਹੜਾ ਆਕਾਸ਼ ਨਾਂ ਦਾ ਮੁੰਡਾ, ਜਿਹਨੂੰ ਅਹ, ਗੋਲੂ ਪੰਡਤ ਵੀ ਕਹਿੰਦੇ ਆ, ਇਹ ਆਪਣੀ ਕੋ ਆਰਮਜ਼ ਐਕਟ ਦੇ ਵਿੱਚ ਤਰੀਕ ਭੁਗਤਣ ਆਇਆ ਸੀਗਾ। ਇੱਕ ਚਿੱਟੇ ਰੰਗ ਦੀ ਮਰੂਤੀ ਕਾਰ ਹੈ, ਜਿਹਦੇ ਵਿੱਚ ਤਿੰਨ ਜਾਣੇ ਸੀਗੇ। ਉਹਨਾਂ ਨੇ ਇੱਥੇ ਫਾਇਰਿੰਗ ਕਰਕੇ ਤੇ ਇਹਨੂੰ ਇੰਜਰਡ ਕੀਤਾ, ਜਿਹੜਾ ਹਸਪੀਟਲ ਆ ਕੇ ਜਿਹੜਾ ਇਹਦੀ ਹੁਣ ਡੈਥ ਹੋ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਅਸੀਂ ਬੰਦੇ ਜਿਹੜੇ ਉਹ ਆਇਡੈਂਟੀਫਾਈ ਕਰ ਲਏ ਆ, ਐਫ ਆਈ ਆਰ ਲੌਜ ਕਰ ਰਹੇ ਆ, ਬੰਦੇ ਹੀ ਪਾਰਟੀਆਂ ਨੂੰ ਫੋਲੋ ਕਰ ਰਹੇ ਆ। ਜਲਦੀ ਹੀ ਇਹਦੇ ਵਿੱਚ ਇੱਕ ਵਧੀਆ ਐਕਸ਼ਨ ਹੋਏਗਾ। ਅਸੀਂ ਇਸ ਕੰਮ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਕੋਈ ਗੈਂਗਸਟਰਵਾਦ ਹੋਵੇ ਜਾਂ ਕੋਈ ਹੋਰ ਕੋਈ ਇਦਾਂ ਦੀ ਨੌਨਸੈਂਸ ਕਰਦਾ ਹੋਵੇ, ਕਾਨੂੰਨ ਆਪਦੇ ਹਿਸਾਬ ਨਾਲ ਜਿਹੜਾ ਇਹਨਾਂ ਨੂੰ ਸਖਤੀ ਨਾਲ ਜਿਹੜਾ ਨਜਿੱਠੇਗਾ।
ਕਿੰਨੇ ਰਾਉਂਡ ਫਾਇਰ ਹੋਏ ਆ ਸਰ ਉੱਥੇ?
ਇਹਦੇ ਛੇ ਰਾਉਂਡ ਫਾਇਰ ਹੋਏ ਸੀ।
ਜੀ।
ਕਿੰਨੇ ਜਣੇ ਸਰ ਫਾਇਰਿੰਗ ਕਰਨ?
ਫਾਇਰਿੰਗ ਦੇ ਤਿੰਨ ਜਣੇ ਹੀ ਦੱਸਦੇ, ਇੱਕ ਜਣੇ ਨੇ ਕੀਤੀ ਫਾਇਰਿੰਗ।
ਜੀ।
ਪਰ ਚਲੋ ਹੁਣ ਅਸੀਂ ਬੰਦੇ ਜਿਹੜੇ ਸਾਨੂੰ ਆਇਡੈਂਟੀਫਾਈ ਹੋ ਗਏ, ਅਸੀਂ ਜਲਦੀ ਇਹਦੇ ਵਿੱਚ ਇਹ, ਮਤਲਬ ਆਪਣਾ ਵਧੀਆ ਇੱਕ ਡੈਮੋਨਸਟ੍ਰੇਟਿਵ ਜਿਹੜਾ ਹਾਂ, ਇੱਕ ਦੀ ਜਿਹੜੀ ਡੈਥ ਹੋਈ ਹੈ।
ਕਿਸੇ ਦੀ ਮੌਤ ਹੋਈ ਹੈ ਸਰ ਇਹਦੇ ਵਿੱਚ? ਕੌਣ ਸੀਗਾ ਮ- ਜਿਹੜਾ ਮ੍ਰਿਤਕ ਹੈ, ਕਿੱਥੋਂ ਦਾ ਰਹਿਣ ਵਾਲਾ?
ਇਹ ਆਕਾਸ਼ ਗੋਲੂ ਪੰਡਤ ਹੈ, ਇੱਥੇ ਅਬੋਹਰ ਦਾ ਹੀ ਰਹਿਣ ਵਾਲਾ ਹੈ।
ਜੀ। ਕਿੰਨੇ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸਰ ਇਸ ਨੂੰ ਕਾਰਵਾਈ ਨੂੰ ਲੈ ਕੇ?
ਦੇਖੋ, ਅਸੀਂ ਸਾਰਾ ਹੀ ਸਾਰਾ ਆਪਣਾ ਸਿਸਟਮ ਹੀ ਜਿਹੜਾ ਇਹਦੇ ਪਿੱਛੇ ਜਿਹੜਾ ਲਾਤਾ ਵਾ, ਅਸੀਂ ਜਲਦੀ ਇਹਨੂੰ ਟ੍ਰੇਸ ਕਰਾਂਗੇ।
ਕੀ ਕਾਰਨ ਕੀ ਸਰ?
ਕਾਰਨ ਇਹਨਾਂ ਦੀ ਆਪਸੀ ਹੈ। ਇਹ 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 ਵੀ ਗੈਂਗਸਟਰ ਸੀਗਾ, ਇਹਦੇ ਖਿਲਾਫ ਵੀ ਛੇ ਸੱਤ ਮੁਕੱਦਮੇ ਦਰਜ ਸੀ, ਉਹ ਦੂਸਰੇ ਉਹਨਾਂ ਦੇ ਖਿਲਾਫ ਵੀ ਦਰਜ ਹੈ।
ਜੀ।
ਇੱਕ ਦੂਜੇ ਨਾਲ ਇਹਨਾਂ ਦੀ ਇੰਟਰ ਗੈਂਗ ਰਿਵੈਲਰੀ ਹੁੰਦੀ ਇਹਨਾਂ ਦੀ।
ਬਹੁਤ ਮਾੜੀ ਘਟਨਾ ਹੈ ਜੀ, ਬਹੁਤ ਘਟਨਾ ਜਿਹੜੀ ਇਹ ਹੋਈ ਹੈ ਦਿਲ ਦਾ।